ਕਈ ਸੱਜਣ ਅਮਰ ਸ਼ਹੀਦ ਵੀ ਸ਼ਬਦ ਵਰਤਦੇ ਨੇ, ਕਿਉਂਕਿ ਕਈ ਕਮਾਈ ਵਾਲੇ ਐਸੇ ਗੁਰਸਿੱਖ ਨੇ ਜਿਨ੍ਹਾਂ ਦੀ ਸਹੀ ਜਨਮ ਤਿਥ ਨਹੀਂ ਮਿਲਦੀ, ਕਿਉਂਕਿ ਜੋ ਕੁਝ ਉਹਨਾਂ ਦੇ ਜੀਵਨ ਦਾ ਅੰਤ ਹੁੰਦਾ ਹੈ, ਉਹ ਇੰਨਾ ਕੁ ਵੱਡਾ ਕਾਰਨਾਮਾ ਕਰ ਜਾਂਦੇ ਨੇ, ਜਨਮ ਵੇਲੇ ਸਮਾਜ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਨੇ ਕਿੰਨਾ ਕੁ ਵੱਡਾ ਹੋ ਜਾਣਾ। ਉਂਝ ਜੋ ਵਿਦਵਾਨਾਂ ਨੇ ਤਰੀਕ ਮਿੱਥੀ, ਉਹਨਾਂ ਨੇ 26 ਜਨਵਰੀ ਤੇ 1682 ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ, ਕਿਉਂਕਿ 57 ਵਿੱਚ ਸ਼ਹਾਦਤ ਹੁੰਦੀ 11 ਨਵੰਬਰ ਨੂੰ ਤੇ 75 ਕੁ ਸਾਲ ਦੀ ਉਮਰ ਉਹ ਇਸ ਤੋਂ ਪਿੱਛੇ ਚੱਲੇ ਵੀ ਜਿਹੜੀ ਬਾਬਾ ਜੀ ਦੀ ਸ਼ਹਾਦਤ ਹੈ 1757 ਜੀ, ਜੇ 75 ਸਾਲ ਮਿਥਾਂਗੇ ਤੇ ਫਿਰ ਪਿੱਛੇ ਇੱਥੇ ਪਹੁੰਚਾਂਗੇ। ਮੁੱਕਦੀ ਗੱਲ ਕੀ ਕਿ ਬਾਬਾ ਜੀ ਦਾ ਜਨਮ ਪਿੰਡ ਪਾਹੂਵਿੰਡ ਹੋਇਆ ਹੈ। ਉਸ ਪਿੰਡ ਦੇ ਬਾਹਰ-ਬਾਰ ਬਾਬਾ ਜੀ ਦੀ ਯਾਦ ਵਿੱਚ ਗੁਰਦੁਆਰਾ ਹੈ। ਉਹਨਾਂ ਦੇ ਸਨਮਾਨਯੋਗ ਪਿਤਾ ਜੀ ਦਾ ਨਾਮ ਬਾਬਾ ਭਗਤਾ ਜੀ ਜਾਂ ਭਾਈ ਭਗਤਾ ਜੀ ਤੇ ਮਾਤਾ ਦਾ ਨਾਮ ਜਿਉਣੀ ਹੈ। ਕਹਿੰਦੇ ਨੇ ਚੰਗੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਆ। ਤੇ ਸੱਚ ਇਹ ਵੇ, ਜਿਸ ਕੁੱਖ ਵਿੱਚੋਂ ਏਡੀ ਭਜਨੀਕ ਪੁਰਸ਼ ਨੇ ਜਨਮ ਲੈਣਾ ਹੈ, ਉਹਨਾਂ ਮਾਪਿਆਂ ਦੀ ਚਾਹੇ ਇਹ ਸੱਜਣ ਅਮਰ ਸ਼ਹੀਦ ਵਾਲੇ ਐਸੇ ਗੁਰਸਿੱਖ ਨੇ ਜਿਨ੍ਹਾਂ ਦੀ ਸਹੀ ਜਨਮ ਤਿਥ ਨਹੀਂ ਮਿਲਦੀ, ਕਿਉਂਕਿ ਜੋ ਕੁਝ ਉਹਨਾਂ ਦੇ ਜੀਵਨ ਦਾ ਅੰਤ ਹੁੰਦਾ ਹੈ, ਉਹ ਇੰਨਾ ਕੁ ਵੱਡਾ ਕਾਰਨਾਮਾ ਕਰ ਜਾਂਦੇ ਨੇ, ਜਨਮ ਵੇਲੇ ਸਮਾਜ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਨੇ ਕਿੰਨਾ ਕੁ ਵੱਡਾ ਹੋ ਜਾਣਾ। ਉਂਝ ਜੋ ਵਿਦਵਾਨਾਂ ਨੇ ਤਰੀਕ ਮਿੱਥੀ, ਉਹਨਾਂ ਨੇ 26 ਜਨਵਰੀ ਤੇ 1682 ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ, ਕਿਉਂਕਿ 57 ਵਿੱਚ ਸ਼ਹਾਦਤ ਹੁੰਦੀ 11 ਨਵੰਬਰ ਨੂੰ ਤੇ 75 ਕੁ ਸਾਲ ਦੀ ਉਮਰ ਉਹ ਇਸ ਤੋਂ ਪਿੱਛੇ ਚੱਲੇ ਵੀ ਜਿਹੜੀ ਬਾਬਾ ਜੀ ਦੀ ਸ਼ਹਾਦਤ ਹੈ 1757 ਜੀ, ਜੇ 75 ਸਾਲ ਮਿਥਾਂਗੇ ਤੇ ਫਿਰ ਪਿੱਛੇ ਇੱਥੇ ਪਹੁੰਚਾਂਗੇ। ਮੁੱਕਦੀ ਗੱਲ ਕੀ ਕਿ ਬਾਬਾ ਜੀ ਦਾ ਜਨਮ ਪਿੰਡ ਪਾਹੂਵਿੰਡ ਹੋਇਆ ਹੈ। ਉਸ ਪਿੰਡ ਦੇ ਬਾਹਰ-ਬਾਰ ਬਾਬਾ ਜੀ ਦੀ ਯਾਦ ਵਿੱਚ ਗੁਰਦੁਆਰਾ ਹੈ। ਉਹਨਾਂ ਦੇ ਸਨਮਾਨਯੋਗ ਪਿਤਾ ਜੀ ਦਾ ਨਾਮ ਬਾਬਾ ਭਗਤਾ ਜੀ ਜਾਂ ਭਾਈ ਭਗਤਾ ਜੀ ਤੇ ਮਾਤਾ ਦਾ ਨਾਮ ਜਿਉਣੀ ਹੈ। ਕਹਿੰਦੇ ਨੇ ਚੰਗੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਆ। ਤੇ ਸੱਚ ਇਹ ਵੇ, ਜਿਸ ਕੁੱਖ ਵਿੱਚੋਂ ਏਡੀ ਭਜਨੀਕ ਪੁਰਸ਼ ਨੇ ਜਨਮ ਲੈਣਾ ਹੈ, ਉਹਨਾਂ ਮਾਪਿਆਂ ਦੀ
ਜਿਹੜੇ ਸਵੇਰੇ ਉੱਠਦੇ ਹੀ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਆ, ਉਹਨਾਂ ਦੇ ਘਰ ਹਮੇਸ਼ਾ ਭਰੇ ਰਹਿੰਦੇ ਆ। ਜਿਨ੍ਹਾਂ ਦੀ ਜ਼ਿੰਦਗੀ ਬਾਬਾ ਦੀਪ ਸਿੰਘ ਦੇ ਨਾਮ ਨਾਲ ਚੱਲਦੀ ਆ, ਉਹਨਾਂ ਦੀ ਜ਼ਿੰਦਗੀ 'ਚ ਕਦੇ ਕੋਈ ਥੋੜ ਨਹੀਂ ਰਹਿੰਦੀ। ਤੇ ਯਕੀਨ ਮੰਨਿਓ, ਜਦੋਂ ਤੁਸੀਂ ਬੰਦਗੀ ਦੇ ਇਸ ਰਾਹ ਤੇ ਚੱਲ ਪਏ ਨਾ, ਉਹਨੇ ਤੁਹਾਨੂੰ ਕਿਸੇ ਅੱਗੇ ਝੁਕਣ ਨਹੀਂ ਦੇਣਾ।
ਜਿਹੜੇ ਸਵੇਰੇ ਉੱਠਦੇ ਹੀ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਆ, ਉਹਨਾਂ ਦੇ ਘਰ ਹਮੇਸ਼ਾ ਭਰੇ ਰਹਿੰਦੇ ਆ। ਜਿਨ੍ਹਾਂ ਦੀ ਜ਼ਿੰਦਗੀ ਬਾਬਾ ਦੀਪ ਸਿੰਘ ਦੇ ਨਾਮ ਨਾਲ ਚੱਲਦੀ ਆ, ਉਹਨਾਂ ਦੀ ਜ਼ਿੰਦਗੀ 'ਚ ਕਦੇ ਕੋਈ ਥੋੜ ਨਹੀਂ ਰਹਿੰਦੀ। ਤੇ ਯਕੀਨ ਮੰਨਿਓ, ਜਦੋਂ ਤੁਸੀਂ ਬੰਦਗੀ ਦੇ ਇਸ ਰਾਹ ਤੇ ਚੱਲ ਪਏ ਨਾ, ਉਹਨੇ ਤੁਹਾਨੂੰ ਕਿਸੇ ਅੱਗੇ ਝੁਕਣ ਨਹੀਂ ਦੇਣਾ।